ਭਾਜੀ ਰੁਪਿੰਦਰ ਸਿੰਘ।
ਰੁਪਿੰਦਰ ਜੀ, ਕੀ ਗੱਲਬਾਤ ਹੋਈ ਆ ਤੁਸੀਂ?
ਇਹ ਭਾਜੀ ਟਰੱਕ ਵਾਲਾ ਆ ਰਿਹਾ ਸੀਗਾ ਮਲਸੀਆਂ ਰੋਡ ਤੋਂ ਤੇ ਜਿਹੜੀ ਰੋਡਵੇ ਦੀ ਬੱਸ ਹੈ, ਇਹ ਆ ਰਹੀ ਜਲੰਧਰ ਵੱਲੋਂ ਜੀ। ਇਹ ਤੋਂ ਬ੍ਰੇਕ ਨਹੀਂ ਵੱਜੀ ਹੈਗੀ ਤੇ ਇਹਨੇ ਸਿੱਧੀ ਲਿਆ ਕੇ ਟਰੱਕ ਦੇ ਵਿੱਚ ਮਾਰੀ ਜੀ ਬੱਸ।
ਅੱਛਾ ਜੀ।
ਹਾਂਜੀ, ਤੇ ਬੱਸ ਉਹਦੀ ਟਰੱਕ ਵਾਲੇ ਦੀ ਕੋਈ ਗਲਤੀ ਨਹੀਂ ਹੈਗੀ ਜੀ, ਉਹ ਆਪਣੀ ਜਗ੍ਹਾ ਤੇ ਉਹ ਸਹੀ ਆ ਰਿਹਾ ਸੀਗਾ ਤੇ ਜਿਹੜਾ ਬੱਸ ਵਾਲਾ ਸੀਗਾ ਉਹ ਤੋਂ ਬ੍ਰੇਕ ਨਹੀਂ ਵੱਜੀ, ਉਹਨੇ ਲਿਆ ਕੇ ਸਿੱਧੀ ਟਰੱਕ ਦੇ ਵਿੱਚ ਮਾਰੀ। ਉਹ ਵੀ ਮਾਰੀ ਜੀ ਲੈਫਟ ਸਾਈਡ ਤੋਂ।
ਓਕੇ।
ਟਰੱਕ ਦੇ ਵਿੱਚ।
ਤੇ ਤੁਸੀਂ ਕਿਹੜੀ ਜਗ੍ਹਾ ਸੀਗੇ?
ਮੈਂ ਜੀ ਉੱਥੇ ਸਾਹਮਣੇ ਖੜਾ ਸੀ ਚੌਰਾਹੇ ਦੇ ਵਿੱਚ ਲੈਫਟ ਸਾਈਡ ਤੇ, ਮੈਂ ਕਿਸੇ ਦੀ ਵੇਟ ਕਰ ਰਿਹਾ ਸੀਗਾ।
ਕਿਹੜੀ ਬੱਸ ਕਿਹੜੀ ਸੀ?
ਰੋਡਵੇ ਦੀ ਜੀ।
ਕਿੰਨੀਆਂ ਕੁ ਸਵਾਰੀਆਂ ਸੀ?
ਭਾਈ ਸਵਾਰੀਆਂ ਤਾਂ ਨਹੀਂ ਮੈਂ ਗਿਣੀਆਂ ਜੀ।
ਓਕੇ।
ਹਾਂਜੀ।
ਕੀ ਗੱਲਬਾਤ ਕੀ ਹੋਈ ਆ?
ਗੱਲਬਾਤ ਕੋਈ ਨਹੀਂ, ਇਧਰੋਂ ਹਾਲੇ ਘਰੋਂ ਤੁਰਿਆ ਸੀਗਾ, ਆ ਰਿਹਾ ਸੀ, ਇੱਥੇ ਚੌਂਕ 'ਚ ਆਇਆ ਤਾਂ ਉਹਨੇ ਬ੍ਰੇਕ ਹੀ ਨਹੀਂ ਮਾਰੀ ਬੱਸ ਵਾਲੇ ਨੇ।
ਅੱਛਾ।
ਹਾਂਜੀ, ਲਿਆ ਕੇ ਇੱਧਰ ਕਨੈਕਟਰ ਸਾਈਡ ਤੇ ਮਾਰੀ ਉਹਨੇ ਗੱਡੀ।
ਅੱਛਾ ਜੀ।
ਹਾਂਜੀ।
ਇਹ ਹੋਇਆ ਕਿੱਥੇ ਕਰਕੇ ਆ ਇਹ?
ਆ ਚੌਂਕ ਦੇ ਵਿੱਚ ਹੀ।
ਅੱਛਾ।
ਹਾਂਜੀ।
ਤੇ ਤੁਹਾਡੇ ਸੱਟ ਵਗੈਰਾ ਤਾਂ ਨੀ ਲੱਗੀ ਕਿਸੇ ਦੇ?
ਮੇਰੇ ਆ ਜੀ ਮੂੰਹ ਤੇ ਲੱਗੀ ਆ, ਲੱਤ ਖਿੱਚੀ ਗਈ ਇੱਕਦਮ ਹੀ ਵਿੱਚੋਂ, ਭੜਕੇ ਮੈਂ ਦੂਜੇ ਪਾਸੇ ਵੱਜਾ ਨਾ।
ਅੱਛਾ।
ਹਾਂਜੀ, ਇੱਧਰ ਮੋਰੇ ਡੈਸ਼ਬੋਰਡ ਦੇ ਵਿੱਚ ਮੂੰਹ ਵੱਜਾ ਮੇਰਾ।
ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਆ ਰਹੇ ਸੀ ਤੁਸੀਂ?
ਮੈਂ ਆ ਮੇਰਾ ਨਾਲ ਹੀ ਪਿੰਡ ਆ ਤਲਵੰਡੀ ਭਰੋ।
ਅੱਛਾ ਜੀ।
ਹਾਂਜੀ।
ਤੇ ਕਿੱਥੇ ਜਾ ਰਹੇ ਸੀ?
ਜਾਣਾ ਸੀ ਮੈਂ ਗਾਂਹ ਅੱਗੇ ਯੂਪੀ ਜਾਣਾ ਸੀ ਆਪਣੇ ਮਿਰਜ਼ਾਪੁਰ।
ਅੱਛਾ, ਕੀ ਲੱਦਿਆ ਕੀ ਆਪਾਂ?
ਚੱਪਲ ਆ ਜੀ।
ਅੱਛਾ।
ਹਾਂਜੀ।
ਇਹ ਕਿਹੜੀ ਗੱਡੀ ਆ ਇਹ?
ਇਹ ਗੱਡੀ ਛੇ ਚੱਕੀ ਆ ਜੀ, ਕੋਮਟ।
ਮਾਮਲਾ ਐਕਸੀਡੈਂਟ ਹੋਇਆ ਹੈ।
ਅੱਛਾ ਜੀ।
ਹਾਂ, ਚੌਂਕ ਦੇ ਵਿੱਚ ਹੀ ਆਪਣੇ ਹਸਪੀਟਲ ਸਾਹਮਣੇ ਹੀ ਆ, ਫਰੰਟ ਤੇ ਸਾਡੇ ਸਾਹਮਣੇ ਹੀ ਹੋਇਆ ਐਕਸੀਡੈਂਟ।
ਓਕੇ।
ਪੰਜਾਬ ਰੋਡ ਦੇ ਵਿੱਚ ਬੱਸ ਸੀਗੀ, ਟਰਾਲਾ ਸੀਗਾ ਇੱਕ, ਤਾਂ ਉਹਨਾਂ ਸਾਹਮਣੇ ਪੇਸ਼ੈਂਟ ਦਾ ਚਲੋ ਬਚਾਅ ਹੋ ਗਏ, ਪਰ ਇਹ ਮਾਈਨਰ ਇੰਜਰੀਜ਼ ਆਈਆਂ ਉਹਨਾਂ ਦੇ।
ਕਿੰਨੇ ਕੁ ਪੇਸ਼ੈਂਟ ਆਏ ਆਪਣੇ ਕੋਲ?
ਅਰਾਊਂਡ 10 12।
ਹਾਂਜੀ?
10 to 12 around, ਹਾਂ।
ਤੇ ਕੰਡੀਸ਼ਨ ਕੀ ਹੈਗੀ ਆ ਪੇਸ਼ੈਂਟ?
ਹਾਂ, ਖਤਰੇ ਤੋਂ ਬਾਹਰ ਹੀ ਹੈ, ਐਸਾ ਕੋਈ ਮੇਜਰ ਇਸ਼ੂ ਨਹੀਂ ਹੈਗੀ, ਮਾਈਨਰ ਇੰਜਰੀਜ਼ ਹੈਗੀਆਂ ਇਹ ਬਸ।
ਕਿਸੇ ਡੈਥ ਵਗੈਰਾ ਤਾਂ ਨਹੀਂ ਹੋਈ?
ਨਹੀਂ ਨਹੀਂ ਨਹੀਂ।
ਹਾਂਜੀ ਸਰ, ਕੀ ਨਾਮ ਜੀ?
ਮੇਰਾ ASI Nirmal Singh.
Sir, ਜਿਹੜਾ ਇੱਥੇ ਐਕਸੀਡੈਂਟ ਹੋਇਆ, ਕੀ ਇਹ ਮਾਮਲਾ ਹੈਗਾ?
ਤੇ ਬੱਸ ਆ ਰਹੀ ਸੀ ਜਲੰਧਰ ਸਾਈਡ ਤੋਂ।
ਅੱਛਾ ਜੀ।
ਤੇ ਟਰੱਕ ਆ ਗਿਆ ਇਧਰੋਂ ਮਲਸੀਆਂ ਵੱਲੋਂ, ਇੱਥੇ ਚੌਂਕ ਜਾਣ ਕੇ ਉਹ ਵੱਜ ਗਏ।
ਓਕੇ।
ਕੁਝ ਜ਼ਖਮੀ ਹੋ ਗਏ ਆ 12 13 ਜਣੇ।
ਠੀਕ ਹੈ।
ਹਾਂਜੀ, ਸਵਾਰੀਆਂ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਕਾਰਵਾਈ ਥਾਣੇ ਵਾਲੇ ਆਏ ਆ, ਥਾਣੇ ਵਾਲੇ ਅੰਦਰ ਬਿਆਨ ਬੂਨ ਲੈਂਦੇ ਆ ਉਹਨਾਂ ਦੇ, ਉਹ ਕਰ ਰਹੇ ਆ ਕਾਰਵਾਈ। ਬੱਸ ਸਾਈਡ ਤੇ ਕਰਵਾ ਲਈ ਆ, ਟਰੱਕ ਵੀ ਸਾਈਡ ਤੇ ਕਰਵਾਤਾ ਹੈ।
ਠੀਕ ਹੈ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।